ਬੈਲਾਂ ਦੀ ਜੋੜੀ ਤੇ ਹਲ ਪੰਜਾਲੀ ਪਾਈ ਜਾ ਰਹੇ ਇੱਕ ਅੱਖੜ ਜਿਹੇ ਸਹਿਜੂ ਨਾਮੀ ਜੱਟ ਨੂੰ ਲੈਟਰ ਬਾਕਸ ਦੇਖ ਕੇ ਇੰਨਾ ਗੁੱਸਾ ਚੜ੍ਹਿਆ, ਉਸਨੇ ਚਾਉ ਦਾ ਫਾਲਾ ਫਸਾ ਕੇ ਕੰਧ ਵਿੱਚ ਲੱਗੀਆਂ ਉਸ ਦੀਆਂ ਮੇਖਾਂ ਉਖਾੜ ਦਿੱਤੀਆਂ ਤੇ ਲੈਟਰ ਬਾਕਸ ਭੁੰਜੇ ਸੁੱਟ ਲਿਆ। ਫਿਰ ਉਸਨੇ ਹੇਠਾਂ ਪਏ ਗੋਲ-ਮੋਲ ਲੈਟਰ ਬਾਕਸ ਵਿੱਚ ਦੱਬ ਕੇ ਠੁੱਡੇ ਮਾਰੇ ਤੇ ਪੰਜ ਸੱਤ ਪੰਚਾਇਤ ਨੂੰ ਗਾਲਾਂ ਕੱਢ ਕੇ ਉਸਨੇ ਕਿਹਾ ਕਿ ਕਿਉਂ ਬਈ ਪੰਚਾਇਤੇ, ਇਹੀ ਉਹ ਭੂਤਨਾ ਜਿਹਾ ਜਿਹਦੇ ਉੱਤੇ ਹਜ਼ਾਰ ਰੁਪਇਆ ਪਿੰਡ ਦਾ ਪੱਟਿਆ ਸੀ। ਉਹ ਭਲਾ ਪੁਰਖ ਪੰਚਾਇਤ ਨੂੰ ਵੀ ਚੰਗੀਆਂ ਮੰਦੀਆਂ ਸੁਣਾਉਂਦਾ ਜਾਵੇ ਤੇ ਨਾਲੋਂ ਨਾਲ ਪੈਰਾਂ ਦੇ ਠੁੱਡੇ ਮਾਰ ਕੇ ਲੈਟਰ ਬਾਕਸ ਨੂੰ ਗਲੀ ਵਿੱਚ ਰੇੜਦਾ ਜਾਵੇ। ਨਾ ਕੁੱਥ ਇਸ ਵਿੱਚ ਕੱਢਣੇ ਨੂੰ ਨਾ ਪਾਉਣ ਨੂੰ। ਕੋਈ ਬੰਦਾ ਹੋਵੇ ਤਾਂ ਪੁੱਛੇ, ਇੱਥੇ ਤਾਂ ਸਭ ਤੀਵੀਆਂ ਮਾਨੀਆਂ ਵੱਸਦੀਆਂ, ਕੋਈ ਕਿਸੇ ਨੂੰ ਕੋਈ ਕੁਝ ਪੁੱਛਦਾ ਗਿੱਛਦਾ ਹੀ ਨਹੀਂ ਵੀ ਇਹ ਅੱਬੜ ਦੀ ਰਕਮ ਪਿੰਡ ਦੇ ਸਿਰ ਕਾਹਤੋਂ ਪਾਈ ਆ। ਉਸ ਦੀ ਤੋਤਲੀ ਤੇ ਤੱਥੀ ਜ਼ੁਬਾਨ ਵਿੱਚ ਜਦੋਂ ਮੈਨੂੰ ਇਹ ਗੱਲ ਅਸਲ ਰੂਪ ਵਿੱਚ ਸੁਣਾਈ, ਮੇਰਾ ਅੰਦਰ ਹਾਸੇ ਨਾਲ ਭਰ ਗਿਆ। ਕਹਿੰਦੇ ਜੀ ਲੈਟਰ ਬਾਕਸ ਦਾ ਖੜਕਾ ਸੁਣ ਕੇ ਉਦੋਂ ਹੀ ਗੁਆਂਢੀਆਂ ਦੇ ਘਰਾਂ ਵਿੱਚੋਂ ਚਾਰ ਪੰਜ ਨਿਆਣੇ ਨਿਕਲ ਆਏ। ਨਿਆਣੇ ਉਸ ਨੂੰ ਡੰਡਿਆਂ ਨਾਲ ਢੋਲ ਵਾਂਗ ਵਜਾਉਣ ਤੇ ਕੁੱਟਣ ਲੱਗ ਪਏ। ਇੱਕ ਕਹੇ ਕਿ ਇਸ ਤੋਂ ਪਹਿਲਾਂ ਡੰਡਾ ਮੈਂ ਮਾਰਨਾ ਹੈ, ਦੂਜਾ ਕਹੇ ਮੈਂ ਪਹਿਲ ਕਰਨੀ ਹੈ। ਬੱਚਿਆਂ ਨੂੰ ਮੁਫਤ ਦੀ ਖੇਡ ਜੋ ਲੱਭ ਪਈ ਸੀ। ਇਹ ਡਾਕਖਾਨਾ ਖਾਸ ਕਿੰਨਾ ਚਿਰ ਹੀ ਗਲੀਆਂ ਵਿੱਚ ਰਿੜਦਾ ਰਿਹਾ। ਮੇਰੇ ਪਿੰਡ ਦੇ ਗੁਰਦੁਆਰੇ ਨੂੰ ਖਾਲੀ ਸਮਝ ਕੇ ਨਾਲ ਦੇ ਪਿੰਡਾਂ ਨੂੰ ਕਈ ਮਸਤਾਨੇ ਪਾਗਲ ਰੋਟੀਆਂ ਭੰਨਣ ਲਈ ਸੰਜੋਗ ਨਾਲ ਆਏ ਹੋਏ ਸੀ। ਉਹਨਾਂ ਵਿੱਚੋਂ ਇੱਕ ਹੱਟਾ ਕੱਟਾ ਮਸਤਾਨਾ ਰੌਲਾ ਸੁਣ ਕੇ ਵਿੱਚੋਂ ਹੀ ਉੱਥੇ ਆ ਧਮਕਿਆ। ਹਿੰਮਤ ਕਰਕੇ ਬਾਂਦਰਾਂ ਵਿਚਾਲੇ ਪਈ ਭੇਲੀ ਜਿਵੇਂ ਚੁੱਕਣੀ ਹੋਵੇ, ਉਸ ਮਸਤਾਨੇ ਨੇ ਇੱਕ ਹੱਥ ਨਾਲ ਮੋਟਾ ਡੰਡਾ ਚੁੱਕ ਲਿਆ ਤੇ ਦੂਜੇ ਹੱਥ ਨਾਲ ਲੈਟਰ ਬਾਕਸ। ਨਾਲ ਹੀ ਇੱਕ ਖੇਡ ਰਹੇ ਨਿਆਣੇ ਤੋਂ ਨਰੋਆ ਜਿਹਾ ਹੋਰ ਡੰਡਾ ਖੋਹ ਲਿਆ। ਢੋਲ ਵਜਾਉਣ ਵਾਲਿਆਂ ਵਾਂਗ ਉੱਥੇ ਡੰਡੇ ਨਾਲ ਡੁਗਡੁਗੀ ਵਜਾਉਂਦਾ ਮਸਤੀ ਵਿੱਚ ਆ ਕੇ ਖੇਤਾਂ ਵਿੱਚ ਦੀ ਟਿੱਬਿਆਂ ਵੱਲ ਨੂੰ ਦੌੜ ਪਿਆ। ਇੰਨੇ ਜ਼ੋਰ ਨਾਲ ਦੌੜਿਆ ਕਿ ਕੋਈ ਸਿਆਣਾ ਵੀ ਉਸ ਨੂੰ ਉਸ ਦੇ ਨਾਲ ਨਾ ਰਲ ਸਕਿਆ। ਉਹ ਪਾਗਲ ਤਾਂ ਕੁਝ ਦਿਨ ਪਿੱਛੋਂ ਪਿੰਡ ਫਿਰ ਗੁਰਦੁਆਰੇ ਰੋਟੀਆਂ ਭੰਨਣ ਆ ਗਿਆ, ਪਰ ਪਿੰਡ ਦਾ ਡਾਕਖਾਨਾ ਖਾਸ ਐਸਾ ਗੁਆਚਿਆ ਕਿ ਮੁੜ ਨਹੀਂ ਲੱਭਿਆ। ਉਂਝ ਤਾਂ ਹੁਣ ਮੇਰੇ ਪਿੰਡ ਦਾ ਨਾਂ ਸਰਕਾਰੀ ਕਾਗਜ਼ਾਂ ਵਿੱਚ ਡਾਕਖਾਨਾ ਖਾਸ ਹੀ ਹੈ, ਪਰ ਅਸਲ ਵਿੱਚ ਕਿਤੇ ਵੀ ਨਹੀਂ। ਮਹੀਨਾ ਵੀਹ ਦਿਨ ਪਿੱਛੋਂ ਕਿਧਰੋਂ ਨਾ ਕਿਧਰੋਂ ਇਹ ਡਾਕਖਾਨਾ ਖਾਸ ਵਾਲੇ ਪਤੇ ਉੱਤੇ ਜੇ ਭਾਗਾਂ ਨਾਲ ਕੋਈ ਚਿੱਠੀ ਪਹੁੰਚ ਜਾਂਦੀ ਹੈ ਤਾਂ ਹਰੀ ਇੱਛਾ, ਨਹੀਂ ਤਾਂ ਫਿਰ ਅਹੋ ਭਾਗ ਤਾਂ ਹੈ ਨਹੀਂ। ਜਿੱਧਰ ਰੱਬ ਰਜਾਏ ਵਹਿਣ ਥਾਉ ਗਊ ਕਰੇ। ਡਾਕਖਾਨੇ ਬਾਰੇ ਦੋਸਤੋ ਗੱਲ ਸੁਣੀ ਤੁਸੀਂ। ਆਮ ਤੌਰ ਤੇ ਪੁਰਾਣੇ ਵੇਲਿਆਂ ਦੇ ਵਿੱਚ ਤਾਂ ਸਾਰਾ ਕੁਝ ਚਿੱਠੀਆਂ ਤੇ ਹੀ ਚੱਲਦਾ ਸੀਗਾ। ਚਿੱਠੀਆਂ ਬਹੁਤ ਖਾਸ ਹੁੰਦੀਆਂ ਸੀਗੀਆਂ।